सेवरमैन कर्मचारी यूनियन नगर निगम दे प्रधान दीपक गिल दी अगुवाई विच हर साल दी तरह इस साल भी डॉक्टर पी राव अंबेडकर जी दी 134 वी जनयती दिहाड़ा बड़े धूमधाम नाल मनाया गया इस मौके नगर निगम दे मेयर जतिंदर सिंह मोती पाटिया हल्का उत्तरी दे एमएलए कुंवर विजय प्रताप सिंह विकास सोनी विशाल वदावन नगर निगम के स्टेट अफसर तरमिंदर सिंह गोल्डी जोरज गिल तरसेम सिंह साहिल अति यूनियन के और भी मेंबर मौजूद सांझी चीफ एडिटर कमलजीत सिंह दी विशेष रिपोर्ट ਸਾਡੇ ਮਿਊਸਪਲ ਕਾਰਪੋਰੇਸ਼ਨ ਅਨੁਸਾਰ ਦੇ ਸੀਵਰਮੈਨ ਜਿਹੜੀ ਯੂਨੀਅਨ ਹੈ ਇਹਨਾਂ ਵੱਲੋਂ ਸਾਡੇ ਬਹੁਤ ਹੀ ਜਿਹੜਾ ਹਿੰਦੁਸਤਾਨ ਦੇ ਸਨਮਾਨਜਨਕ ਔਰ ਜਿਹੜੇ ਅਸੀਂ ਆਪਣਾ ਆਗੂ ਮੰਨੇ ਹਿੰਦੁਸਤਾਨ ਦੇ ਵਿੱਚ ਜਿਨ੍ਹਾਂ ਦੀ ਬਹੁਤ ਜ਼ਿਆਦਾ ਅਸੀਂ ਅ ਦਿਲੋਂ ਜਿਹੜਾ ਉਹਨਾਂ ਦਾ عقیدਤ ਕਰਦੇ ਆਂ ਭੀਮਰਾਓ ਅੰਬੇਦਕਰ ਜੀ ਜੋ 14 ਅਪ੍ਰੈਲ 1891 ਵਾਲੇ ਦਿਨ ਹਿੰਦੁਸਤਾਨ ਦੀ ਸਰ ਜ਼ਮੀਨਿਓ ਤੇ ਜਨਮ ਲਿਆ ਔਰ ਐਸੀ ਪਰਮਾਤਮਾ ਦੀ ਬਖਸ਼ਿਸ਼ ਵਾਲਾ ਇਨਸਾਨ ਜਿਨੇ ਆਪਣੀ ਜਨਮ ਤੋਂ ਬਾਅਦ ਉਹਨਾਂ ਹਾਲਾਤਾਂ ਦੇ ਵਿੱਚ ਆਪਣੀ ਹਾਇਰ ਐਜੂਕੇਸ਼ਨ ਹਿੰਦੁਸਤਾਨ ਚੋਂ ਵੀ ਔਰ ਅਬ੍ਰਾਡ ਤੋਂ ਵੀ ਪ੍ਰਾਪਤ ਕੀਤੀ ਔਰ ਬਹੁਤ ਸਾਰੇ ਕਾਬਿਲ ਇਨਸਾਨ ਜਿਹੜਾ ਬ੍ਰਿਟਿਸ਼ ਇੰਡੀਆ ਦੇ ਵਿੱਚ ਵੀ ਬਹੁਤ ਸਾਰੀਆਂ ਜਿਹੜੀਆਂ ਮੈਂਬਰ ਵੀ ਰਹੇ ਮਹਾਰਾਸ਼ਟਰ ਦੇ ਵਿੱਚ ਵੀ ਜਿਹੜੇ ਨੇ ਔਰ ਕਾਨੂੰਨ ਦੇ ਵਿੱਚ ਵੀ ਔਰ ਲੇਬਰ ਮੰਤਰੀ ਵੀ ਰਹੇ ਔਰ 1947 ਦੇ ਵਿੱਚ ਜਿਹੜਾ ਹੈਗਾ ਜਿਹੜਾ ਹਿੰਦੁਸਤਾਨ ਆਜ਼ਾਦ ਹੋਇਆ ਉਹਦੇ ਵਿੱਚ ਜਿਹੜਾ ਇਹਨਾਂ ਨੂੰ ਕਾਨੂੰਨ ਮੰਤਰੀ ਬਣਾਇਆ ਗਿਆ ਪੰਡਤ ਜਵਾਹਰ ਲਾਲ ਨਹਿਰੂ ਜੀ ਜਿਹੜੀ ਹੈ ਉਹਦੀ ਅਗਵਾਈ ਏਟ ਪ੍ਰਧਾਨ ਮੰਤਰੀ ਦੀ ਔਰ ਇੱਕ ਜਿਹੜਾ ਹਿੰਦੁਸਤਾਨ ਦਾ ਸਭ ਤੋਂ ਪਵਿੱਤਰ ਕੰਮ ਸੀਗਾ ਸੰਵਿਧਾਨ ਨੂੰ ਜਿਹੜੀ ਹੈਗੀ ਸੀ ਤਰਮੀਮ ਕਰਕੇ ਉਹਨੂੰ ਸੋਧ ਕੇ ਬਣਾਣਾ ਉਹ ਬਹੁਤ ਵੀ ਔਖਾ ਔਰ ਬਹੁਤ ਪਵਿੱਤਰ ਕੰਮ ਜਿਹੜਾ ਇਹਨਾਂ 'ਤੇ ਜ਼ਿੰਮੇ ਲਾਇਆ ਗਿਆ ਔਰ ਜਿਨ੍ਹਾਂ ਨੇ 2 ਸਾਲ ਦੇ ਵਿੱਚ 1949 ਦੇ ਵਿੱਚ ਉਹ ਸੰਵਿਧਾਨ ਨੂੰ ਰਚ ਕੇ ਸੰਵਿਧਾਨ ਨੂੰ ਕੰਪਲੀਟ ਕਰਕੇ ਹਿੰਦੁਸਤਾਨ ਦੇ ਵਿੱਚ ਅਸਲ ਆਜ਼ਾਦੀ ਜਿਹੜੀ ਹੈ ਉਹ 1949 ਦੇ ਵਿੱਚ ਜਿਹੜੇ ਹਿੰਦੁਸਤਾਨੀਆਂ ਨੂੰ ਦਵਾਈ ਗਈ ਕਿਉਂਕਿ ਪਹਿਲਾਂ ਜਿਹੜਾ ਸੀ ਛੂਤਛਾਤ ਦਾ ਔਰ ਉੱਚ-ਨੀਚ ਦਾ ਜਿਹੜਾ ਸੀਗਾ ਪ੍ਰਭਾਵ ਬਹੁਤ ਜ਼ਿਆਦਾ ਸੀ ਕਾਨੂੰਨ ਦੇ ਵਿੱਚ ਇਹਦੇ ਕਰਕੇ ਜਿਹੜੇ ਗਰੀਬ ਲੋਕ ਨੇ ਨੀਚ ਜਾਤ ਵਾਲੇ ਸੀ ਨੀਂ ਛੋਟੀਆਂ ਜਾਤਾਂ ਵਾਲੇ ਸੀ ਉਹਨਾਂ ਨਾਲ ਬਹੁਤ ਜ਼ਿਆਦਾ ਵਿਤਕਰਾ ਹੁੰਦਾ ਸੀਗਾ ਔਰ ਸਦੀਆਂ ਤੋਂ ਔਰ ਇਹਨੂੰ ਜਿਹੜਾ ਹੱਥ ਦੇ ਵਿੱਚੋਂ ਕਲਮ ਫੜਾਉਣ ਵਾਲੇ ਨੇ ਜਿਹੜੇ ਸਾਰੇ ਸ਼ੂਕਸ਼ਾਤ ਖਤਮ ਕਰਕੇ ਉਹ ਡਾਕਟਰ ਪੀਮਰਾਓ ਅੰਬੇਦਕਰ ਜੀ ਔਰ 1949 ਦੇ ਵਿੱਚ ਨਵੰਬਰ ਦੇ ਵਿੱਚ ਜਾ ਕੇ ਸੰਵਧਾਨ ਹਿੰਦੁਸਤਾਨ ਦੇ ਵਿੱਚ ਜਿਹੜਾ ਉਹ ਡਾਕਟਰ ਪੀਮਰਾ ਅੰਬੇਦਕਰ ਜੀ ਦਾ ਲਿਖਿਆ ਜਿਹੜਾ ਉਹ ਹਿੰਦੁਸਤਾਨ 'ਚ ਚਲਾਇਆ ਗਿਆ ਔਰ ਉਸ ਤੋਂ ਬਾਅਦ ਜਿਹੜਾ ਅਸਲ ਦੇ ਵਿੱਚ ਆਜ਼ਾਦੀ ਮਿਲੀ ਔਰ ਬਹੁਤ ਸਵਾ ਨਾਮ ਮਿਲਿਆ ਉਹਨਾਂ ਨੂੰ 1956 ਦੇ ਵਿੱਚ ਜਿਹੜੇ ਸਾਡੇ ਕੋਲੋਂ ਜਿਹੜਾ ਵਿਛੜ ਗਏ ਔਰ ਉਹਨਾਂ ਨੂੰ ਬਾਅਦ ਦੇ ਵਿੱਚ ਭਾਰਤ ਰਤਨ ਨਾਲ ਵੀ ਜਿਹੜਾ ਨਵਾਜਿਆ ਗਿਆ ਸੋ ਅਸਲ ਦੇਣ ਜਿਹੜੀ ਹਿੰਦੁਸਤਾਨ ਦੇ ਵਿੱਚ ਸੰਵਿਧਾਨ ਲੈ ਕੇ ਲੋਕਾਂ ਨੂੰ ਦਿਵਾਉਣ ਵਾਲੀ ਹੈ ਉਹ ਡਾਕਟਰ ਪੀਮਰਾਵ ਅੰਬੇਦਕਰ ਜੀ ਦੀ ਹੈ ਸੋ ਉਹਨਾਂ ਨੂੰ ਯਾਦ ਕਰਦੇ ਆ ਉਹਨਾਂ ਦੀਆਂ ਦੱਸੀ ਹੋਈ ਮਾਰਗ ਤੇ ਚੱਲਣ ਲਈ ਇਹ ਦਿਨ ਜਿਹੜੇ ਨੇ ਮਨਾਏ ਜਾਂਦੇ ਨੇ ਸੋ ਮੈਂ ਇਸ ਦਿਨ ਦੇ ਉੱਤੇ ਜੋ ਅੱਜ ਇਹ ਮਨਾ ਰਹੇ ਨੇ ਮੇਰੇ ਸਾਥੀ ਇਹਨਾਂ ਦਾ ਇਹਨਾਂ ਨੂੰ ਵੀ ਧੰਨਵਾਦ ਵੀ ਕਰਦਾ ਔਰ ਇਹਨਾਂ ਨੂੰ ਸਾਰਿਆਂ ਨੂੰ ਔਰ ਹਿੰਦੁਸਤਾਨ ਸਾਰੇ ਵਾਸੀਆਂ ਨੂੰ ਅੱਜ ਦੇਸ਼ ਦੇ ਦਿਨ ਦੇ ਉੱਤੇ ਸਭ ਨੂੰ ਮੁਬਾਰਕਬਾਦ ਵੀ ਦਿੰਦਾ ਜੀ ਬਹੁਤ ਸਭ ਤੋਂ ਮੰਗਾ ਵੀ ਮੁਲਾਜ਼ਮਾਂ ਦੀਆਂ ਰਾਨੀਆਂ ਘਰ ਵਿੱਚੋਂ ਲੈ ਕੇ ਕੀ ਕਹਿਣਾ ਚਾਹੁੰਦੇ ਦੇਖੋ 80 ਵੱਡੀ ਕਾਰਪੋਰੇਸ਼ਨ ਹੈਗੀ ਔਰ ਐਡੇ ਵੱਡੇ ਮੁਲਾਜ਼ਮ ਨੇ ਕਿਤੇ ਨਾ ਕਿਤੇ ਕੋਈ ਨਾ ਕੋਈ ਉਹਨਾਂ ਦੀ ਜੋ ਸਹੀ ਟਮਾਂਡਾ ਹੁੰਦੀ ਹੈ ਮੇਰੀ ਕੋਸ਼ਿਸ਼ ਹੁੰਦੀ ਹੈ ਇਹ ਮੇਰੇ ਸਾਥੀਆਂ ਦੀਆਂ ਜਿਹੜੀਆਂ ਨੁਮੰਡਾਂ ਮੰਨੀਆਂ ਜਾਣ ਔਰ ਮੈਂ ਕੋਸ਼ਿਸ਼ ਵੀ ਕਰਦਾ ਜੀ ਧੰਨਵਾਦ ਜੀ ਨਾਮ ਦੀਪਕ ਗੇਲੇ ਜੀ ਔਰ ਜਿਹਦੇ ਵਿੱਚ ਇਹ ਪ੍ਰੋਗਰਾਮ ਜਿਹਦੇ ਵਿੱਚ ਸਰਬਜੀ ਆਪਣੇ ਆਏ ਹੋਰ ਛੋਟੇ ਛੋਟੇ ਬੱਚਿਆਂ ਨੂੰ ਸਕੂਲ ਦੇਆਂ ਨੂੰ ਜਿਨ੍ਹਾਂ ਨੂੰ ਸਿੱਖਿਆ ਜ਼ਰੂਰੀ ਸੀ ਉਹਨਾਂ ਨੂੰ ਇਹਨਾਂ ਨੇ ਕਿਤਾਬਾਂ ਹੋਰ ਬੈਗ ਵੰਡੇ ਗਏ ਆ ਮੇਰ ਸਾਹਿਬ ਦੀ ਦੀਨ ਦੇ ਵਿੱਚ ਔਰ ਮੇਰ ਸਾਹਿਬ ਆਪਾਂ ਨੂੰ ਪੂਰਾ ਵਿਸ਼ਵਾਸ ਤੁਹਾਡੇ ਤੇ ਤੇ ਸੀਵਰਮੈਨ ਟੀਮ ਜਿਹੜੀ ਸਾਡੀ ਹੈਗੀ ਆ ਉਹ ਤੁਹਾਡੇ ਨਾਲ ਦਿਲੋਂ ਹੀ ਤੁਰੇਗੀ ਉਹ ਕਿਤੇ ਵੀ ਮੁਸ਼ਕਲ ਆਏਗੀ ਉਹ ਸੀਵਰਮੈਨ ਦਿਨ ਰਾਤ ਕਰਕੇ ਕੰਮ ਸੀਵਰ ਦੀ ਮੁਸ਼ਕਲ ਹੱਲ ਕਰੇਗੀ ਤੇ ਆਪਣਾ ਮੇਰ ਸਾਹਿਬ ਜਿਹੜੇ ਵੀ ਹੈਗੇ ਆ ਸਾਡੇ ਬਹੁਤ ਵਧੀਆ ਵਾ ਔਰ ਮੇਰ ਸਾਹਿਬ ਸਾਡੀ ਗੱਲ ਸੁਣਦੇ ਆ ਸੀਵਰਮੈਨਾਂ ਦੀ ਆਪਾਂ ਇੰਨਾ ਕਿੰਨੇ ਰਾਜੀ ਤਾਂ ਵੀ ਆਡਾ ਮੇਅਰ ਜਿਹੜਾ ਕਿ ਹੁਣ ਵਧੀਆ ਮਿਲਿਆ ਨੂੰ ਇਹ ਪ੍ਰੋਗਰਾਮ ਹਰ ਸਾਲ ਸਾਡੇ ਕੋਲ ਕਰਾਇਆ ਇਹ ਹਰ ਸਾਲ ਬਾਬਾ ਸਾਹਿਬ ਦਾ ਕਰਦੇ ਆ ਪ੍ਰੋਗਰਾਮ ਬਾਬਾ ਸਾਹਿਬ ਦੀ ਦੇਨ ਹੀ ਆਪਾਂ ਅਸਲੇ ਬੈਠੇ ਇੱਥੇ ਔਰ ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਬੋ ਬੋ ਲੱਖ ਲੱਖ ਵਧਾਈ ਦਿੰਦਾ ਵਾਂ ਜਿਹਦੇ ਵਿੱਚ ਕਿ ਬਾਬਾ ਸਾਹਿਬ 14 ਅਪ੍ਰੈਲ ਦਾ ਆਪਾਂ ਪ੍ਰੋਗਰਾਮ ਕਰਦੇ ਆ ਔਰ 14 ਅਪ੍ਰੈਲ ਨੂੰ ਸਾਰੇ ਸੰਸਾਰ ਚ ਪ੍ਰੋਗਰਾਮ ਹੁੰਦਾ ਵਾ ਜਿਹਦੇ ਵਿੱਚ ਕਿ ਸਾਰੇ ਹੀ ਗਰੀਬ ਵੀ ਤੇ ਸ਼ੌਕਾਰੀ ਸਾਰੇ ਹੀ ਕਰਦੇ ਪ੍ਰੋਗਰਾਮ ਜਿਹਦੇ ਵਿੱਚ ਕਿ ਬਾਬਾ ਸਾਹਿਬ ਨੇ ਇੱਕ ਦੀਨ ਦਿੱਤੀ ਸੀ ਆਪਾਂ ਸਾਰਿਆਂ ਨੂੰ ਤੇ ਸਿੱਖਿਸ਼ ਕਰੋ ਔਰ ਪੜੋ ਨਿਗੋ ਸਿੱਖਿਸ਼ ਬਣੋ ਜਿਹਨੇ ਵੇਚੀਏ ਕੋਈ ਵੀ ਪੜੇ ਲਿਖਿਆ ਬੰਦਾ ਵੀ ਆਪਣੀ ਸੀਰ ਤੇ ਬਿਆਸ ਸਕਦਾ ਵਾ ਤੇ ਮਾਰੇ ਬੰਦੇ ਨੂੰ ਬਹੁ ਮਸ਼ਕਲਾਂ ਦੀਆਂ ਆਣ ਬਟ ਨੂੰ ਤੋ ਪਹਿਲਾਂ ਮੈਂ ਸੁਨਦਰ ਸ਼ਰਮਾ ਸੋਨੋ ਇੰਟਕ ਯੂਨੀਅਨ ਪ੍ਰਧਾਨ ਸਭ ਤੋਂ ਪਹਿਲਾਂ ਤਾਂ ਮੈਂ ਦੀਪਕ ਗਿਲਜੀ ਸ਼ਿਵਰੇਜ এমਪਲਾਈਜ਼ ਯੂਨੀਅਨ ਦੇ ਪ੍ਰਧਾਨ ਉਹਨਾਂ ਦੀ ਟੀਮ ਨੂੰ ਬਹੁਤ ਮੁਬਾਰਕਬਾਦ ਦਿੰਨਾ ਆ ਕਿ ਅੱਜ ਦਾ ਜਿਹੜਾ ਸ਼ੁਭ ਦਿਹਾੜਾ ਬਾਬਾ ਸਾਹਿਬ ਜੀ ਦਾ ਜਿਹੜਾ ਜਿਨ੍ਹਾਂ ਨੇ ਸਾਨੂੰ ਸੰਵਿਧਾਨ ਦੇ ਕੇ ਸਾਨੂੰ ਅਸਲ ਦੇ ਵਿੱਚ ਜਿਤਨਾ ਮਹਿਰ ਸਾਹਿਬ ਨੇ ਦੱਸਿਆ ਕਿ ਆਜ਼ਾਦੀ ਜਿਹੜੀ ਹੈ 1947 ਚ ਉਹ 바ਵਾ ਸਾਹਿਬ ਦੇ ਸੰਵਿਧਾਨ ਦੇ ਰਾਹੀ ਹੰਤ ਜੀ ਕਿਉਂਕਿ ਉਸ ਸਮੇਂ ਦੇ ਵਿੱਚ ਜਿਹੜਾ ਵਿਤਰਾ ਬਹੁਤ ਹੁੰਦਾ ਸੀ ਉਹ ਫੈਕਟਰੀ ਵਿਤਰਾ ਬਹੁਤ ਹੁੰਦਾ ਸੀ ਤੇ 바ਵਾ ਸਾਹਿਬ ਨੇ ਹਰ ਸਮਾਜ ਦੇ ਹਰ ਵਰਗ ਦਾ ਧਿਆਨ ਰੱਖਦੇ ਹੋਏ ਸਾਨੂੰ ਸੰਵਿਧਾਨ ਦਿੱਤਾ ਜਿਹੜੀ ਕਿ ਆਪਾਂ ਪੰਜਾਬੀ ਚ ਗੱਲ ਕਰੀਏ ਵੀ ਅੰਗਰੇਜ਼ਾਂ ਦਾ ਰਾਜ ਸੀ ਉਹ ਅੰਗਰੇਜ਼ਾਂ ਦਾ ਸੰਵਿਧਾਨ ਖਤਮ ਕਰਕੇ ਆਪਣਾ ਹਿੰਦੁਸਤਾਨ ਦਾ ਸੰਵਿਧਾਨ ਰਚਿਆ ਜਿਹਦੇ ਸਦਕਾ ਅੱਜ ਅਸੀਂ ਹਰ ਦੇਸ਼ ਦੇ ਵਿੱਚ ਆਪਣਾ ਜਿਹੜਾ ਸੇਰਾ ਚੁੱਕ ਕੇ ਚੱਲ ਉਠਾ ਕੇ ਚਲਦੇ ਆ ਤੇ ਹਰ ਤਰ੍ਹਾਂ ਦੀ ਆਵਾਜ਼ ਜਿਹੜੀ ਹੈ ਹਰ ਦੇਸ਼ ਦੇ ਵਿੱਚ ਉਠਾਣੇ ਆ ਇਹ ਤੁਹਾਨੂੰ ਦੀ ਪਤਨ ਪੰਨੋਂ ਹੱਲੇ ਵੀ ਬਿਆਨਬਾਦੀ ਕਰ ਰਿਹਾ ਕੀ ਕਹਿਣਾ ਚਾਹੁੰਦੇ ਦੇਖੋ ਜੀ ਇਹ ਸਿਰਫ ਚੰਦ ਪਰਸੈਂਟ ਲੋਕ ਨੇ ਜਿਹੜੇ ਕਿ ਸਾਡੀ ਜਿਹੜੀ ਅਮਨ ਸ਼ਾਂਤੀ ਹੈ ਪੰਜਾਬ ਦੀ ਉਹ ਬਣੀ ਨਹੀਂ ਰਹਿਣ ਦੇਣਾ ਚਾਹੁੰਦੇ ਅੱਜ ਆਪਾਂ ਦੇਖੋ ਇੱਥੇ ਤੁਸੀਂ ਆ ਪੰਡਾਲ ਦੇ ਵਿੱਚ ਹਰ ਧਰਮ ਦੇ ਲੋਕ ਜਿਹੜੇ ਇੱਥੇ ਬੈਠੇ ਹੋਏ ਨੇ ਹਰ ਧਰਮ ਦੇ ਸਮਾਜ ਦੇ ਨਾਲ ਜੁੜੇ ਹੋਏ ਜਿਹੜੇ ਲੋਕ ਆ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ ਨੇ ਇਹੋ ਜਿਹੜੇ ਚੰਦ ਪਰਸੈਂਟ ਲੋਕ ਨੇ ਜਿਹੜੇ ਕੀ ਗਲਤ ਬਿਆਨਬਾਜ਼ੀਆਂ ਕਰਦੇ ਨੇ ਜਾਂ ਗਲਤ ਸਾਜ਼ਿਸ਼ਾਂ ਰਚਦੇ ਨੇ ਇਹ ਕਦੀ ਕਾਮਯਾਬ ਨਹੀਂ ਹੋ ਸਕਦੀਆਂ ਜਿਹੜੇ ਆ ਸਾਡਾ ਜਿਹੜਾ ਆ ਖੂਨ ਦਾ ਰੰਗ ਇੱਕੋ ਹੀ ਆ ਇਹ ਲੋਕ ਆਪਾਂ ਸਮਝ ਚੁੱਕੇ ਆ ਅਨਪੜਤਾ ਸਾਡੇ ਵਿੱਚੋਂ ਖਤਮ ਹੋ ਚੁੱਕੀ ਆ ਇਸ ਲਈ ਇਦਾਂ ਦੀਆਂ ਬਿਆਨਬਾਜ਼ੀਆਂ ਨਾਲ ਸਾਨੂੰ ਕੋਈ ਫਰਕ ਨਹੀਂ ਆ ਸਰਕਾਰ ਨੂੰ ਵੀ ਕਦਮ ਚੁੱਕਣੇ ਚਾਹੀਦੇ ਦੇਖੋ ਜੀ ਇਹ ਸਰਕਾਰਾਂ ਨੂੰ ਜ਼ਰੂਰ ਕਦਮ ਉਠਾਣੇ ਚਾਹੀਦੇ ਆ ਕਿ ਉਹ ਬਾਹਰੋਂ ਬੈਠ ਕੇ ਇਦਾਂ ਦੀ ਸਾਜ਼ਿਸ਼ ਰਚਾ ਰਹੇ ਨੇ ਮੈਂ ਤਾਂ ਇਹ ਕਹਿਣਾ ਚਾਹਾਂਗਾ ਕਿ ਇਹੋ ਜਿਹੇ ਜਿਹੜੇ ਸਾਡੇ ਦੋਸ਼ੀ ਨੇ ਇਹਨਾਂ ਨੂੰ ਹਿੰਦੁਸਤਾਨ ਬੁਲਾ ਕੇ ਇਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਆ ਸੁਜਾ ਦਿੱਤੀ ਜਾਵੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਦਾ ਸ਼ਰਾਰਤੀ ਅੰਸਰ ਕਦੀ ਪੈਦਾ ਨਾ ਹੋ ਸਕੇ